ਉਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ, ਦੇਖ ਸਕਦੇ ਹੋ।
ਏ, ਉਹ ਤੇਰਾ ਕੱਖ ਨਾ ਰਵੇ, ਆ ਤੇਰਾ ਕੱਖ ਨਾ ਰਵੇ, ਤੈਨੂੰ ਕਿਤੇ ਢੋਈ ਨਾ ਮਿਲਿਆ ਕੰਜਰਾ ਕੁੱਤਿਆ, ਤੈਨੂੰ ਕੱਖ ਨਾ ਮਿਲੇ ਤੇਰਾ। ਸ਼ਰਮ ਆਣੀ ਚਾਹੀਦੀ ਆ। ਸਰਦਾਰ ਭਾਈ ਗਾਤਰਾ ਪਾਏ ਪਏ ਕੁੱਤੇ ਨੇ, ਗਾਤਰਾ ਪਾਇਆ ਹੋਇਆ ਡਾ ਕੁੱਤੇ ਨੇ। ਹਾਏ ਹਾਏ ਹਾਏ, ਤੈਨੂੰ ਨਿਮਾਣੀ ਤੇ ਜਰਾ ਤਰਸ ਨਹੀਂ ਆਇਆ, ਤੈਨੂੰ ਨਿਮਾਣੀ ਤੇ ਐਨੀ ਕੁ ਫੁੱਲਾਂ ਵਰਗੀ ਮੇਰੀ ਧੀ ਸੀ। ਕੀ ਹਾਲ ਕਰਕੇ ਸੁੱਟਿਆ ਕੰਜਰ ਨੇ, ਕੀ ਹਾਲ ਕਰਕੇ ਸੁੱਟਿਆ ਕੰਜਰ ਨੇ। ਸਾਰਾ ਦਿਨ ਟਹਿਲਦੀ ਰਹਿਣਾ ਉਹਨੇ, ਕਦੀ ਇੱਧਰ ਨੂੰ ਕਦੀ ਉੱਧਰ, ਸਾਰਾ ਦਿਨ ਸਾਰਿਆਂ ਨੂੰ ਖੁਸ਼ੀ ਨਾਲ ਬੁਲਾਉਂਦੀ।
ਚਾਰ ਵੱਜ ਕੇ ਦੋ ਮਿੰਟ ਦੀ ਗਿਆ ਵਾ, ਇਹਨੇ ਆਪਣੇ ਘਰੇ ਬੁਲਾਈ ਆ।
ਹਾਏ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਬਹੁਤ ਦੁੱਖ ਦੀ ਗੱਲ ਹੈ, ਸਾਡੀ ਧੀ ਹੈ, ਕਿਸੇ ਦੀ ਧੀ ਨਹੀਂ ਹੈ, ਸਾਡੀ ਬੱਚੀ ਹੈ।
ਉਹ ਅੱਗ ਲਾ ਲਓ ਇਹਦੇ ਘਰ ਨੂੰ ਦੱਲਿਓ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਾਜੀ ਬੋਡੀ ਕਢਾ ਲਈ ਨਹੀਂ, ਕਢਾ ਲਈਏ ਪਹਿਲੇ ਬਾਹਰ ਕੱਢੀਏ ਨਾ।
ਤੇ ਉੱਥੇ ਘਰ ਹੈ ਤੇਰਾਂ ਸਾਲ ਦੀ ਨਾਬਾਲਗ ਬੱਚੀ ਦੇ ਨਾਲ ਕੁਕਰਮ ਕੀਤਾ ਹੈ।
ਇਹਨਾਂ ਨੇ ਮੁੜ ਕੇ ਲੈ ਗਏ ਬੰਦੇ ਨੂੰ, ਨਹੀਂ ਨਹੀਂ, ਲਾ ਦਿਓ ਬਾਜੂ ਬੜੀ ਕੱਢੋ।
ਉਹਦੇ ਘਰ ਦੇ ਅਸੀਂ ਹਾਲਾਤ ਮੌਕੇ ਦਿਖਾ ਰਹੇ ਹਾਂ। ਮਹੱਲੇਦਾਰਾਂ ਦੇ ਵੱਲੋਂ ਬਹੁਤ ਹੀ ਰੋਸ ਦੇਖਣ ਨੂੰ।
ਮੁਹੱਲਾ ਵਾਸੀ ਵੀ ਜਿਹੜਾ ਹੈ ਸੋ ਲੋਕੀ ਦੀ ਜਿਹੜੀ ਮਾਤਾ ਹੈ
ਬੰਦ ਕਰ ਇਹਨੂੰ।
ਸੋ ਮੌਕੇ ਦਾ ਦੱਸ ਕਿ ਸ਼ੀਤਲ ਅੰਗੁਰਾਲ ਜੀ ਨੇ ਪਹੁੰਚੇ ਨੇ। ਆ ਮੈਂ ਟੱਚ ਕਰ ਸਾਰਾ। ਸੋ ਮੌਕੇ ਤੇ ਬੀਜੇਪੀ ਦੇ ਜਿਹੜੇ ਸ਼ੀਤਲ ਅੰਗੁਰਾਲ ਜੀ ਪਹੁੰਚੇ ਨੇ, ਸੋ ਗੱਲਬਾਤ ਜ਼ਰੂਰ ਕੀਤੀ ਜਾਏਗੀ। ਸਰ, ਹੁਣ ਪਰਿਵਾਰਕ ਮੈਂਬਰਾਂ ਨਾਲ ਗੱਲ ਹੋਈ, ਕੀ ਗੱਲ ਹੋਈ?
ਭਾਈ, ਬਹੁਤ ਦੁੱਖ ਦੀ ਗੱਲ ਹੈ। ਸਾਡਾ ਪਰਿਵਾਰ ਹੈ, ਸਾਡੀ ਬੱਚੀ ਗਈ ਹੈ। ਇਹ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ। ਉਹ ਜਾਤ ਪਾਤ ਲਈ ਨਹੀਂ ਹੈ, ਕੋਈ ਪਾਰਟੀ ਨਹੀਂ ਹੈ, ਪਰ ਉਹ ਬੱਚੀ ਦੇ ਇਨਸਾਫ ਲਈ ਉਹ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਕਰੀ ਜਾਂਦਾ ਬਈ ਯਾਰ? ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅੰਗੁਰਾਲ ਸਾਹਿਬ
ਮਾਨ ਮੁਰਦਾਬਾਦ। ਬਾਅਦ ਚ ਪੁਲਿਸ ਨੇ ਮੁੱਕਰ ਜਾਣਾ। ਇਹ ਹੁਣ ਬੰਦੇ ਨੂੰ ਲੈ ਗਏ ਨੇ, ਬੋਡੀ ਵੀ ਲਿਜਾ ਰਹੇ ਨੇ, ਬਾਅਦ ਚ ਇਹਨਾਂ ਨੇ ਮੁੱਕਰ ਜਾਣਾ ਤੁਹਾਡੇ ਜੋਗੇ।
ਆ ਗਿਆ।
ਆਹ ਦੇਖੋ।
ਨਹੀਂ, ਉਹ ਉਹਨਾਂ ਨੇ ਟੀਮ ਲਾਈ ਹੋਈ ਹੈ।
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਇਸ ਇਲਾਕੇ ਦੇ ਭਾਜਪਾ ਆਗੂ ਪ੍ਰਦੀਪ ਖੁੱਲਰ, ਕੁਮਾਰ ਸ਼ਰਮਾ, ਜਿਹੜੇ ਸ਼ੀਤਲ ਅੰਗੁਰਾਲ ਸਮੇਂ-ਸਮੇਂ ਸਿਰ ਜਿਹੜਾ ਬੋਲਦੇ ਰਹਿੰਦੇ ਨੇ ਕਿ ਮੇਰੇ ਇਲਾਕੇ ਦੇ ਹਾਲਾਤ ਬੜੇ ਬੁਰੇ ਨੇ, ਪਰ ਅੱਜ ਦੇਖੋ ਮੂੰਹ ਬੋਲਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇਸ ਪਰਿਵਾਰ ਦੇ ਹਾਲਾਤ ਦੇਖੋ।
ਹਾਲਾਤ ਆ, ਬਹੁਤ ਬੁਰੇ ਕਿਹਦੇ ਵਿਸ਼ਵਾਸ ਕਰੋਗੇ ਜੀ? ਕਿਹਦੇ ਤੇ ਕਰੋਗੇ ਵਿਸ਼ਵਾਸ? ਇਹ ਹਾਲਾਤ ਪਰ ਸਭ ਤੋਂ ਵੱਡੀ ਗਲਤੀ ਜਦੋਂ ਪੁਲਿਸ ਚੈੱਕ ਕਰਨ ਆਈ ਹੈ ਘਰ, ਪੁਲਿਸ ਚੈੱਕ ਕਰਨ ਆਈ ਹੈ, ਸ਼ੱਕ ਹੈ ਤੇ ਪੁਲਿਸ ਨੂੰ ਪਹਿਲੇ ਬਾਥਰੂਮ ਕੋਲ ਨਹੀਂ ਦੇਖਿਆ ਪੁਲਿਸ ਨੇ? ਪੁਲਿਸ ਨੇ ਬਾਥਰੂਮ ਕੋਲ ਨਹੀਂ ਚੈੱਕ ਕੀਤੇ? ਇਸ ਕਰਕੇ ਨਲਾਇਕੀ ਆ ਪੁਲਿਸ ਦੀ। ਜਿਹੜਾ ਵੀ ਮੁਲਾਜ਼ਮ ਉਹ ਆਇਆ, ਉਹ ਪਹਿਲੇ ਇਮੀਡੀਏਟ ਸਸਪੈਂਡ ਹੋਣਾ ਚਾਹੀਦਾ। ਅਗਰ ਇਹ ਜਿਹੜਾ ਇਹ ਅੱਜ ਮਾਹੌਲ ਮੰਗਿਆ, ਕੀ ਪਤਾ ਉਸ ਟਾਈਮ ਕੀ ਪੋਜੀਸ਼ਨ ਸੀ, ਲੜਕੀ ਬਚ ਜਾਂਦੀ।
ਇੱਕ ਘੰਟਾ ਬੈਠ ਕੇ ਅੰਗੁਰਾਲ ਸਾਹਿਬ, ਤੁਸੀਂ ਵਿਧਾਇਕ ਸੀਗੇ ਇਸ ਇਲਾਕੇ ਦੇ, ਤੁਸੀਂ ਇਸ ਇਲਾਕੇ ਦੀ ਚੌਕੀ ਪ੍ਰੋਵਾਈਡ ਕਰਵਾਈ ਸੀ।
ਕੋਈ ਅਧਿਕਾਰੀ ਨਹੀਂ ਆਇਆ, ਸਾਰੇ ਉਹਨੂੰ ਲੈ ਕੇ ਚਲੇ ਗਏ ਆ।
ਨਹੀਂ, ਨਹੀਂ।
ਉਹ ਮਾਂ ਬਾਪ ਬੱਚੇ ਦੇ ਰੋ ਰਹੇ, ਕਿੱਦਾਂ ਰੋ ਰਹੇ ਆ।
ਤੁਸੀਂ ਚੌਂਕੀ ਲਈ ਜਿਹੜੀ ਇੱਥੇ ਅਹ, ਮੁਹਿੰਮ ਚਲਾਈ ਸੀ, ਚੌਂਕੀ ਜਿਹੜੀ ਬਣਾਈ ਸੀ,
ਜੋ ਹਾਲਾਤ ਤੁਹਾਨੂੰ ਪਤਾ ਹੀ ਹੈ, ਲੋਕਾਂ ਨੂੰ ਚੌਂਕੀ ਵਾਲਾ ਦਾ ਸਸਪੈਂਡ ਚੱਲ ਰਿਹਾ।
ਪਰ ਚੌਂਕੀ ਦਾ ਫਾਇਦਾ ਕੀ ਮਿਲਿਆ ਲੋਕਾਂ ਨੂੰ?
ਇੱਥੇ ਤੁਹਾਨੂੰ ਪਤਾ ਹੀ ਜਿਹੜੇ ਹਾਲਾਤ ਬਣੇ ਅੱਜ, ਗੈਂਗਸਟਰ, ਗੁੰਡਾ, ਨਸ਼ਾਬਾਜ਼ ਸਾਰੇ ਇਸ ਇਲਾਕੇ 'ਚ ਹੈ।
ਜੀ।
ਇਹ ਸਾਰਾ ਸਰਕਾਰ ਦੀ ਨਲਾਇਕੀ ਹੈ। ਇਹ ਅੱਜ ਬੱਚੀ ਜੇ ਗਈ ਹੈ, ਸਰਕਾਰ ਦੀ ਨਲਾਇਕੀ ਕਰਕੇ ਗਈ ਹੈ। ਜੇ ਕਿਤੇ ਪੁਲਿਸ ਪਹਿਲੇ ਆ ਕੇ ਚੈਕਿੰਗ ਕਰ ਲੈਂਦੀ, ਕਿ ਪਤਾ ਬੱਚੀ ਦੇ ਹਾਲਾਤ ਤੋਂ ਬਚ ਜਾਂਦੀ।
ਜੀ।
ਬੱਚੀ ਦੇ ਹਾਲਾਤ, ਉਹਨੂੰ ਸਾਹ ਘੁੱਟ ਜਾਂਦਾ, ਬਚ ਜਾਂਦਾ।
ਪਰ ਦੇਖੋ, ਇਹ ਜਲੰਧਰ ਵੈਸਟ ਦਿਨੋਂ ਦਿਨ ਕਿਸ ਪਾਸੇ ਜਾ ਰਿਹਾ ਜੀ?
ਆ ਜਾਓ, ਤੁਹਾਡੇ ਨਾਲ ਸਾਰੇ ਭਰਜਾਈ ਮੇਰੀ, ਸਾਰੇ ਨਾਲ, ਸਾਰੇ ਨਾਲ ਤੁਹਾਡੇ, ਸਾਰੀ ਦੁਨੀਆ ਤੁਹਾਡੇ ਨਾਲ ਹੈ।
ਸ਼ੀਤਲ ਜੀ, ਸ਼ੀਤਲ ਜੀ, ਸਵਾਲ ਸੁਣ ਲਓ, ਕਿਸ ਪਾਸੇ ਇਸ ਇਲਾਕੇ ਦੇ ਲੋਕ ਕਿੱਧਰ ਨੂੰ ਜਾਣ ਜੀ?
ਲੋਕਾਂ ਨੇ ਇਨਸਾਫ ਦੇ ਲਈ ਬੈਠੇ, ਸਾਰੀ ਦੁਨੀਆ ਖੜੀ ਹੈ, ਕਿਉਂ ਨਹੀਂ?
ਮਾਂ ਇਸ ਵੇਲੇ ਬਿਲਕ ਰਹੀ ਹੈ।
ਆਪਾਂ ਤੁਹਾਡੇ ਨਾਲ ਆ ਭਾਈ।
ਜੋ ਤੁਸੀਂ ਕਰਨਾ ਭਾਜੀ, ਅਸੀਂ ਸਾਰੇ ਅਸੀਂ ਸਾਰੀ ਟੀਮ ਤੁਹਾਡੇ ਨਾਲ ਆ ਭਾਜੀ, ਕੋਈ ਗੱਲ ਥੋੜਾ ਕੋਈ।
ਸੋ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ
ਅੱਜ ਜੋ ਵੀ ਹੋਇਆ ਉਹ ਮਾੜਾ ਹੋਇਆ ਕੀਤਾ।
ਔਰ ਸਾਡੇ ਇਸ ਇਲਾਕੇ ਦੇ
ਦੋਸਤੋ, ਦੱਸਦੀ ਕਿ ਜਲੰਧਰ ਦੇ ਵੈਸਟ ਇਲਾਕੇ ਦੇ ਵਿੱਚ ਤੇਰਾਂ ਸਾਲ ਦੀ ਲੜਕੀ ਦਾ ਰੇਪ ਕਰਕੇ ਉਹਨੂੰ ਮਾਰਤਾ ਗਿਆ। ਉਹਦੀ ਜਿਹੜੀ ਲਾਸ਼ ਉਸ ਘਰ ਦੇ ਵਿੱਚ ਮਿਲੀ ਹੈ ਜਿਸ ਸ਼ਖਸ ਨੇ ਰੇਪ ਕੀਤਾ ਸੀਗਾ। ਔਰ ਇਸ ਟਾਈਮ ਫਿਲਹਾਲ ਮੌਕੇ ਤੇ ਪੁਲਿਸ ਨਹੀਂ ਆ। ਹਲਕਾ ਵੈਸਟ ਦੇ ਐਕਸ ਐਮਐਲਏ ਸ਼ੀਤਲ ਅੰਗੁਰਾਲ ਵੀ ਭਾਜਪਾ ਦੇ ਮੌਕੇ ਤੇ ਪਰਿਵਾਰਕ ਮੈਂਬਰ ਨੂੰ ਮਿਲਣ ਵਾਸਤੇ
ਬਹੁਤ ਸਾਰੇ ਲੋਕਾਂ ਦਾ ਭਰੋਸਾ ਤੋੜਿਆ ਇਸ ਵਿਅਕਤੀ ਨੇ ਜੋ ਕੀਤਾ, ਇਹਦੇ ਨਾਲ ਕੋਈ ਵੀ ਵਿਅਕਤੀ ਆਪਣੇ ਧੀ ਬੱਚੇ ਜਿਹੜੇ ਆ ਉਹ ਕਿਤੇ ਆਪਣੇ ਆਂਢ ਗੁਆਂਢ ਨਹੀਂ ਭੇਜੇਗਾ। ਇਸ ਵਿਅਕਤੀ ਨੂੰ ਕੜੇ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਇਹਦੇ ਵਿੱਚ ਪ੍ਰਸ਼ਾਸਨ ਵੀ ਪੂਰਾ ਜ਼ਿੰਮੇਵਾਰ ਹੈ, ਸਰਕਾਰ ਵੀ ਜ਼ਿੰਮੇਵਾਰ ਹੈ।
ਬੋਲੋ ਭਾਜੀ ਆਪਾਂ।
ਹਾਂਜੀ ਸ਼ਰਮਾ ਜੀ।
ਬੜੀ ਮੰਦਭਾਗੀ ਗੱਲ
ਭਾਜੀ, ਇਹਨੇ ਬੱਚਾ ਆਪਣੀ ਆਪਣੀ ਧੀ ਨਾਲ ਕੀਤਾ ਨਾ, ਫਿਰ ਜਿਹੜੀ ਬੱਚੀ ਨਾਲ ਬੱਚੀ ਖੇਡਦੀ ਹੈ, ਧੀ ਨਾਲ ਕੀਤਾ ਨਾ, ਉਹਦੇ ਬਿਹਾਫ ਤੇ ਉਹਨੂੰ ਕੁੜੀ ਨੂੰ ਘਰ ਬੁਲਾ ਕੇ ਉਹਦੇ ਨਾਲ ਗਲਤ ਕੰਮ ਕੀਤਾ ਗਿਆ। ਇਹਨੂੰ ਕੜੀ ਤੋਂ ਇਹਨੂੰ ਫਾਂਸੀ ਤੋਂ ਵੀ ਉੱਤੇ ਜਿਹੜੀ ਸਜ਼ਾ ਉਹ ਦੇਣੀ ਚਾਹੀਦੀ ਹੈ। ਇਸ ਵਿਅਕਤੀ ਨੇ ਇਨਸਾਨੀਅਤ ਸ਼ਰਮਨਾਕ ਕੀਤੀ ਹੈ। ਇੱਕ ਪਿਓ, ਇੱਕ ਭਰਾ ਸ਼ਰਮਨਾਕ ਕੀਤਾ ਇਸ ਵਿਅਕਤੀ ਨੇ।
ਮਾਰ ਦੇਣੀ ਚਾਹੀਦੀ ਹੈ।
ਜਿਹਨੂੰ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਉਹਦੇ
ਬਿਲਕੁਲ, ਮੈਂ
ਬਹੁਤ ਮਾੜੀ ਗੱਲ ਹੈ। ਇਹਦੇ ਲਈ ਜੋ ਵੀ ਹੈ ਪ੍ਰਸ਼ਾਸਨ ਨੂੰ ਇਹ ਤੇ ਐਕਸ਼ਨ ਲੈਣਾ ਚਾਹੀਦਾ। ਜਿਹੜੇ ਵਿਅਕਤੀ ਪਹਿਲੇ ਚੈਕਿੰਗ ਕਰਕੇ ਗਏ ਉਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ, ਕਿਉਂਕਿ ਉਹ ਵੀ ਓਨੇ ਦੋਸ਼ੀ ਹੈ। ਸ਼ਾਇਦ ਉਹ ਲੋਕ ਪਹਿਲੇ ਆ ਜਾਂਦੇ, ਚੈੱਕ ਕਰ ਲੈਂਦੇ ਔਰ ਜਿਹੜੀ ਕੁੜੀ ਦੀ ਜਾਨ ਬਚ ਜਾਂਦੀ। ਇਸ ਵਿਅਕਤੀ ਨੇ ਜੋ ਦੱਸਿਆ ਮਹੱਲੇ ਵਾਲਿਆਂ ਨੇ, ਕਾਰ ਜਿਹੜੀ ਹੈ ਬੈਕ ਲਾ ਕੇ ਰੱਖੀ ਸੀ, ਉਹਦੀ ਡੈੱਡ ਬਾਡੀ ਨੂੰ ਅੰਦਰ ਰੱਖ ਕੇ ਖੁਰਦ ਵੜਨ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਤੇ ਇਹ ਸਿੱਧੇ ਤੌਰ ਤੇ ਸਰਕਾਰ ਦੀ ਢਿੱਲੀ ਪ੍ਰਣਾਲੀ, ਪੁਲਿਸ ਦਾ
ਭਾਜੀ, ਜਿਸ ਵਿਅਕਤੀ ਨੇ ਇਹਦੀ ਚੈਕਿੰਗ ਕਰਨ ਲਈ ਆਇਆ ਸੀ, ਇੱਕ ਘੰਟਾ ਅੰਦਰ ਬੈਠ ਕੇ ਗਿਆ, ਕੀ ਉਹਦੀ ਮਿਲੀ ਭੁਗਤ ਸੀ ਪਤਾ ਨਹੀਂ, ਉਹ ਵਿਅਕਤੀ ਸਸਪੈਂਡ ਚਾਹੀਦਾ। ਉਹਦੀ ਜਿਹੜੀ
ਜਦੋਂ ਘਟਨਾ ਹੋ ਗਈ ਉਸ ਤੋਂ ਬਾਅਦ
ਕਹਿਣ ਦਾ ਮਤਲਬ ਜਿਹੜਾ ਪੁਲਿਸ ਮੁਲਾਜ਼ਮ ਹੈ, ਉਸ ਤੋਂ ਬਾਅਦ ਜਿਹੜੀ ਕਾਨੂੰਨ ਦੇ ਆਧਾਰ 'ਤੇ ਸਜ਼ਾ ਨੂੰ ਦੇਣੀ ਚਾਹੀਦੀ ਹੈ, ਕਿਉਂ ਨਹੀਂ ਦੇਣੀ ਚਾਹੀਦੀ? ਅਸੀਂ ਸਾਰਾ ਸਮਾਜ ਅੱਜ ਰਾਜਨੀਤੀ ਤੋਂ ਉੱਤੇ ਉੱਠ ਕੇ ਅਸੀਂ ਇਸ ਧੀ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਜੇਕਰ ਸਖਤ ਤੋਂ ਸਖਤ ਸਜ਼ਾ ਨਾ ਦਿੱਤੀ ਗਈ, ਧਰਨੇ ਵੀ ਲੱਗਣਗੇ, ਪ੍ਰਦਰਸ਼ਨ ਵੀ ਹੋਣਗੇ। ਜਿੰਨੀ ਦੇਰ ਤੱਕ ਇਸ ਧੀ ਨੂੰ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਅਸੀਂ ਪ੍ਰੋਟੈਸਟ ਕਰਾਂਗੇ।
ਕਰਾਂਗਾ ਇਹਨਾਂ ਲੀਡਰਾਂ ਦੀਆਂ ਬੱਚਿਆਂ ਨਾਲ ਏਦਾਂ ਹੋਵੇ ਤੇ ਫੇਰ ਇਹ ਕਿਆ ਬਰਦਾਸ਼ਤ ਕਰਨਗੇ ਇਸ ਚੀਜ਼ਾਂ ਨੂੰ?
ਕੀ ਲੱਗਦਾ ਕਿ ਭਾਜੀ, ਜਿੰਨੀ ਦੇਰ
ਪੁਲਿਸ ਵਾਲਿਆਂ ਨੇ ਕੋਈ ਪੁਲਿਸ ਆਈ ਆ।